ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਉੱਤਮ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਮੱਝਾਂ ਦਿਖਾਉਣੀਆਂ ਵਾ ਤੇ ਨੋਰਮਲ ਰੇਟ 'ਚ ਤੁਹਾਨੂੰ ਦਿਖਾਵਾਂਗੇ ਤੇ ਚੰਗੇ ਦੁੱਧ ਵਾਲੀਆਂ ਤੁਹਾਨੂੰ ਦਿਖਾਉਣੀਆਂ। ਇੱਕ ਆ ਗੱਭਣ ਮੱਝ ਤੁਹਾਨੂੰ ਦਿਖਾਉਣੀ ਆ, ਗਾਵਾਂ ਵਰਗੀ ਆ ਜਿਹੜੀ। ਹਾਂ, ਦੇਖ ਸਕਦੇ ਜੇ ਗੱਭਣ ਆ, ਅਜੇ ਤਿਆਰ ਹੋਣ, ਅਜੇ ਹੋਰ ਤਿਆਰ ਹੋ ਜਾਣਾ ਇਹਨੇ, ਗਾਵਾਂ ਵਾਂਗੂ ਤਿਆਰ ਹੁੰਦੀ ਆ ਜਿਹੜੀ। ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰਕੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ। ਤੇ ਆਹ ਦੋ ਗਾਵਾਂ ਵੀ ਆ, ਇਹਨਾਂ ਚੋਂ ਇੱਕ ਗੱਭਣ ਆ ਤੇ ਇੱਕ ਸੂਈ ਆ, ਇਹ ਵੀ ਆਪਣੀ ਚਵਾਈ ਕਰਕੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਜੀ, ਤੁਸੀਂ ਦੱਸੋ ਆਪਣੇ ਠੀਕ ਠਾਕ ਜੇ?
ਸਭ ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਤੇ ਨਾਮ ਦੱਸ ਦਿਓ ਫਿਰ।
ਨਾਮ ਆਪਣਾ ਉੱਤਮ ਸਿੰਘ ਜੀ, ਸਨ of Sardar Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ। ਫੋਨ ਨੰਬਰ ਅਠਾਨਵੇਂ ਪੰਜ ਚੁਰੰਜਾ ਛਿਹੱਤਰ ਸੱਤ ਸੌ ਇੱਕ, ਦੂਸਰਾ ਨੰਬਰ ਇੱਕ ਹੋਰ ਜੀ ਅਠਾਨਵੇਂ ਇੱਕ ਬਤਾਲੀ ਛਪੰਜਾ ਜ਼ੀਰੋ ਚੁਰੰਜਾ ਜੀ।
ਠੀਕ ਹੈ ਜੀ।
ਹਾਂਜੀ,
ਹੁਣ ਹਰ ਵਾਰੀ ਜਾਂ ਨੀਲੀ ਬੂਰੀ ਜਾਂ ਨੀਲੀ ਰਾਵੀ ਕੋਈ ਨਾ ਕੋਈ ਲੱਭ ਕੇ ਲਿਆਉਂਦੇ ਜੀ ਪੱਕੇ।
ਮਤਲਬ ਕੋਈ ਨਾ ਕੋਈ ਤੁਹਾਨੂੰ ਪਤਾ ਹਰ ਕੋਈ ਵੀਰ ਦੀ ਡਿਮਾਂਡ ਹੁੰਦੀ ਹੈ ਵੀ ਕੋਈ ਚੰਗੀ ਨਸਲ ਵਾਲੀ ਕੋਈ ਨੀਲੀ ਰਾਵੀ 'ਚ ਜਾਂ ਨੀਲੀ ਬੂਰੀ 'ਚ ਹੋਏ, ਤੇ ਉਹ ਲੱਭਦੀ ਥੋੜ੍ਹੀ ਜਿਹੀ ਔਖੀ ਆ, ਫਿਰ ਇੱਕ ਅੱਧਾ ਨਗ ਵਿੱਚ ਪਾਉਣਾ ਹੀ ਪੈਂਦਾ ਵੀ ਜਿਹਦੇ ਕਰਕੇ ਮੰਗ ਵੀਰਾਂ ਦੀ ਪੂਰੀ ਹੋ ਸਕੇ।
ਹਾਂਜੀ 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 ਹਾਂਜੀ। ਬਾਕੀ ਅੱਜ ਹੈਗੀ ਆ ਨੀਲੀ ਰਾਵੀ ਪੂਰੀ ਬਿੱਲੀ ਅੱਖ ਵਾਲੀ, ਬੜੀ ਘੱਟ ਲੱਭਦੀ ਆ।
ਉਹ ਵੀ ਨਵੀਂ, ਹਾਂਜੀ ਹਾਂਜੀ, ਬਸ ਬਿੱਲੀ ਅੱਖ ਵਾਲੀ ਤੇ ਫਿਰ ਸੂਈ ਸਵਾਈ, ਬਿਲਕੁਲ ਤਾਜ਼ੀ, ਨਾੜੂ ਤੇ ਬੱਚਾ ਆ, ਥਣ ਥੁਣ ਵੀ ਚੰਗਾ ਲੱਗਾ ਆ, ਬੱਚਾ ਹੀ ਪੂਰਾ ਨੀਲੀ ਦਾ ਜੇਗਾ ਇਹ ਤੇ ਹੈ ਵੀ ਨਿੱਕੂ ਕੱਟੀ ਮਗਰ ਕੱਟੀ ਬੜੀ ਬਰੀਡ ਵਾਲੀ ਮਗਰ ਲਿਆਈ ਜੀ।
ਹਾਂ, ਸੂਈ ਸਵਾਈ ਆ। ਠੀਕ ਹੈ, ਬੱਚਾ ਵੀ ਮਗਰ ਪੂਰਾ ਹੀ। ਠੀਕ ਹੈ ਜੀ। ਕੱਟੀ ਮਗਰ ਬੜੀ ਚੰਗੀ ਆ, ਬੂਰੀ ਨੀਲੀ ਦੀ ਕੱਟੀ ਆ ਮਗਰ, ਤੇ ਉਹ ਵੀ ਤੁਹਾਨੂੰ ਦਿਖਾ ਦਿਆਂਗੇ।
ਹਾਂਜੀ,
ਪਹਿਲਾਂ ਤੁਹਾਨੂੰ ਇੱਧਰ ਵਾ ਮੱਝ ਦਿਖਾ ਦਈਏ।
ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰਦੇ ਆ, ਮੋਹਰਾ ਨਸਲ ਦੀ ਝੋਟੀ ਸੂਣ ਵਾਲੀ ਜੇ, ਦੇਣ ਜੇ ਕੋਈ ਹਫਤਾ ਲੈ ਜੇ, ਦਸ ਲੈ ਜੇ, ਵੇਖੋ ਥਣ ਤੋਂ ਚੰਗਾ ਲੱਗਾ, ਅਜੇ ਤਿਆਰ ਹੋਣ ਦੀ ਝੋਟੀ।
ਠੀਕ ਹੈ, ਗੱਬਨ ਝੋਟੀ ਆ। ਠੀਕ ਹੈ ਜੀ।
ਕੋਈ ਵੀਰ ਇਹ ਨਾ ਸਮਝੇ ਵੀ ਇਹਨੇ ਸੂਪਣਾ ਇੱਕ ਦਿਨ ਦੇਣ ਨੇ ਹਫਤਾ ਲੈਣਾ, ਹਫਤਾ ਦਸ ਦਿਨ ਵੀ ਖੜ ਸਕਦੀ, ਚਲੋ ਚੰਗੀ ਤਿਆਰ ਹੋਣੀ ਆ, ਜੰਮੀ ਪਲੀ ਪਲੀ ਤੇ ਹੈ ਵੀ ਦੁੱਧ ਵਾਲੀ ਆ, ਚੰਗੀ ਝੋਟੀ ਵਧੀਆ।
ਹਾਂਜੀ, ਹਫਤਾ ਲੈ ਜਾਓਗੇ। ਚੰਗੀ ਜੰਮੀ ਪਲੀ ਆ ਨਾ, ਰਾਜੀ ਪੂਰੀ ਆ। ਠੀਕ ਆ, ਤੋਰੋ ਹਾਂ ਕਰੀ ਨਾ ਫਿਰ।
ਫੋਟੋ
ਹਾਂ, ਦੇਖ ਸਕਦੇ ਰਾਜੀ ਪੂਰੀ ਆ ਤਰ੍ਹਾਂ। ਅੱਜ ਬੱਚੇ ਵੀ ਇਹਨਾਂ ਦੇ ਮੱਝਾਂ ਦੇ ਮਗਰ ਕੋਈ ਨੀਲੀ ਰਾਵੀ ਦਾ ਵਾ, ਕੋਈ ਨੀਲੀ ਬੂਰੀ ਦਾ ਵਾ। ਹਾਂ, ਦੇਖ ਸਕਦੇ ਚੰਗੀ ਜੰਮੀ ਪਲੀ ਆ ਮੱਝ, ਰਾਜੀ ਪੂਰੀ ਆ।
ਆਹ ਦੇਖ ਸਕਦੇ ਜੀ।
ਬਾਕੀ ਵੀਰ ਜੀ ਵੇਖੋ ਥਣ ਬੜਾ ਕਮਾਲ ਦਾ ਲੱਗਾ, ਦੋਹਰਾ ਥਣ ਆ ਨੋਕ ਵਾਲਾ। ਬਾਕੀ ਵੀਰ ਕੋਈ ਇੱਥੇ ਆਏਗਾ ਨਾ ਤੇ
ਤੇ ਆ ਥਾਣੇ ਤੇ ਦੇਖ ਸਕਦੇ, ਅਗਲੇ ਥਾਣੇ ਵੀ ਚੰਗੇ ਲੱਗੇ ਆ। ਇੱਧਰ ਨਾ ਕਰਿਓ ਵੀਰ ਜੀ, ਮਗਰਲਾ ਥਾਣੇ ਵੀ ਦਿਖਾ ਦਈਏ ਤੇ ਇੱਕ ਵਾਰੀ।
ਵਾਹ
ਥੋੜਾ ਡਰਦੀ ਡਰਦੀ ਜੀ ਆ।
ਵੇਖੋ ਪਾਣੀ
ਆਹ ਦੇਖ ਸਕਦੇ, ਮਗਰਲਾ ਥਾਣੇ ਵੀ ਪ੍ਰੋਪਰ ਹੱਥ ਦੀ ਚਵਾਈ ਵਾਲਾ ਤੇ ਚੰਗੀ ਤਿਆਰ ਹੁੰਦੀ ਹੈ।
ਬਾਕੀ ਵੀਰ ਜੀ ਤਿਆਰ ਹੋਣ ਡਈ ਹੈ ਝੋਟੀ। ਬਾਕੀ ਵੀਰ ਜੀ ਇੱਥੇ ਕੋਈ ਆਏਗਾ ਨਾ ਝੋਟੀ ਵੇਖ ਕੇ ਛੱਡੇਗਾ ਨਹੀਂ।
ਤੇ ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ? ਹਾਂਜੀ
ਬਾਕੀ ਜਦੋਂ ਥੱਲੇ ਪਾਸ ਕਰੇਗਾ ਨਾ ਵੀਰ ਕੋਈ, ਚੀਪਾੜਾ ਸ਼ਹਿਦ ਹੈ ਨਾ ਹੋਣੇ ਆ, ਪੂਰਾ ਮੋਟਾ ਸ਼ਹਿਦ ਆਉਂਦਾ ਆ।
ਹਾਂਜੀ
ਤੇ ਬਾਕੀ ਧਾਰ ਵੀ ਚੰਗੀ ਮੋਟੀ ਤੇ ਦੁੱਧ ਵੀ ਚੰਗਾ ਭਰੇਗੀ, ਗਰੰਟੀ ਵਾਲੀ ਮੈਂ ਆ।
ਠੀਕ ਹੈ।
ਦੁੱਧ ਚੌਦਾਂ ਪੰਦਰਾਂ ਲੀਟਰ ਕੱਢੇਗੀ, ਪਲੀ ਜੁੜੀ ਮੈਂ ਆ।
ਹਾਂਜੀ।
ਬਾਕੀ ਤੁਹਾਨੂੰ ਪਤਾ ਚੰਗੇ ਡੰਗਰ ਦਾ ਫਿਰ ਮੁੱਲ ਵੀ ਚੰਗਾ ਹੀ ਹੁੰਦਾ ਆ।
ਠੀਕ ਹੈ। ਹਾਂਜੀ।
ਤੇ ਬਾਕੀ ਫਿਰ ਵੀ ਆਪਣਾ ਰੇਟ ਜਿਹੜਾ ਨਾਰਮਲ ਹੋਏਗਾ, ਹੋਰਨਾਂ ਨਾਲੋਂ ਛੋਟਾ ਹੀ ਹੋਏਗਾ ਰੇਟ।
ਠੀਕ ਹੈ।
ਮੁੱਲ ਕਰਨ ਭਾਈ ਇਹਦਾ ਇੱਕ ਦਸ ਕਰਾ ਲਓ, ਇੱਕ ਪੰਜ ਕਰਾ ਲਓ, ਪੂਰਾ ਪੂਰਾ ਲੱਖ ਦੀ ਦੇ ਦਾਂਗੇ ਵੀਰ ਜੀ।
ਹਾਂਜੀ। ਥੋੜਾ ਪਤਾ ਕਰ ਦਈਏ ਮਾਨ ਹੋਰ।
ਨਹੀਂ ਮਾਣ ਕਰਾਂਗੇ, ਮਾਣ ਕਰਨ ਨਹੀਂ ਵੀਰ ਜੀ, ਫਿਰ ਧੱਕਾ ਆ, ਪੰਜ ਨਹੀਂ ਵੱਧ ਛੱਡਾਂਗੇ।
ਪੰਜ ਪੰਜ ਹਜ਼ਾਰ ਛੱਡ ਦਈਏ। ਅੱਛਾ, ਕਿੰਨਾ?
ਹਾਂਜੀ, ਝੋਟੀ ਲੱਖ ਰੁਪਏ ਦੀ, ਪਰ ਆਪਾਂ ਆਪਾਂ ਲੱਖ ਦੀ ਨਹੀਂ ਦੇਣੀ, ਪੰਜ ਪਚਾਨਵੇਂ ਦੀ ਸਿਰੋਂ ਸੁੱਟਿਆ, ਪਰ ਆਪਣਾ ਰੇਟ ਜੇ ਪਚਾਨਵੇਂ ਤੇ ਫਿਰ ਜ਼ਿਆਦਾ, ਆਪਾਂ ਪਚਾਨਵੇਂ ਨਹੀਂ ਕਰਨਾ, ਨੱਬੇ ਹਜ਼ਾਰ ਦੀ ਦੇ ਦਾਂਗੇ ਝੋਟੀ।
ਅੱਛਾ, ਦੋ ਤਿੰਨ ਹਜ਼ਾਰ ਹੋਰ ਛੱਡ ਦਈਏ।
ਪਚਾਸੀ ਹਜ਼ਾਰ ਦੀ ਝੋਟੀ ਦਾਂਗੇ ਵੀਰ ਜੀ, ਜਿੱਥੇ ਮਰਜ਼ੀ ਕੋਈ ਵੀਡੀਓ ਵੇਵੇ ਟਰਾਈ ਕਰਦਾ ਰਹੇ, ਲੱਖੋਂ ਬਾਹਰ ਵਿਕਣ ਵਾਲੀ ਝੋਟੀ ਆ।
ਠੀਕ ਆ। ਅੱਛਾ, ਠੀਕ ਹੈ।
ਪਰ ਜਦੋਂ ਤਿਆਰ ਹੋ ਗਈ ਨਾ ਹੋਰ ਇੱਕ ਲੱਖ ਦਸ ਪੰਦਰਾਂ ਹਜ਼ਾਰ ਦੀ ਝੋਟੀ ਆਪਾਂ ਪਚਾਸੀ ਹਜ਼ਾਰ ਰੁਪਏ ਦੇ ਦਾਂਗੇ।
ਹਾਂਜੀ। ਠੀਕ ਹੈ ਜੀ।
ਪਲੀ ਜਿਹੜੀ ਝੋਟੀ ਆ, ਦੁੱਧ ਭਰਨ ਵਾਲੀ ਆ।
ਠੀਕ ਹੈ ਜੀ। ਤੇ ਹੁਣ ਆ ਗਈ ਨੀਲੀ ਪੂਰੀ।
ਬਾਕੀ ਇਹ ਨੀਲੀ ਰਾਵੀ ਦੀ ਝੋਟੀ, ਪਹਿਲਾ ਸੂਆ, ਥਣ ਵੇਖੋ ਪਹਿਲਾਂ ਦਾ ਹੀ ਗਿੱਠ ਗਿੱਠ ਤੇ ਥਣ ਲੱਗਾ ਆ, ਤੇ ਬੱਚਾ ਵੀ ਬਿਲਕੁਲ ਨਾਲ ਦੇ ਵੇਖੋ, ਬਿੱਲੀ ਅੱਖ,
ਪਹਿਲਾ ਸੂਆ ਸੂਈ ਆ ਤੇ ਨਵੀਂ ਝੋਟੀ ਆ। ਤੇ ਆਹ ਦੇਖ ਸਕਦੇ, ਦੋਵੇਂ ਅੱਖਾਂ ਬਿਲਕੁਲ ਇੱਕੋ ਜਿਹੀਆਂ ਬਿੱਲੀਆਂ, ਇਹ ਵੀ ਨਹੀਂ ਕਿ ਜਾਂ ਵੱਧ ਘੱਟ ਆ।
ਨਾਸ ਵੇਖੋ ਇਹਦੀ।
ਇਹੋ ਜਿਹੀ ਚੀਜ਼ ਜਿਹੜੀ ਆ ਨੋਰਮਲ ਘੱਟ ਲੱਭਦੀ ਆ। ਗਾਂ ਕਿਸੇ ਵੀਰ ਨੇ ਚੰਗੇ ਬੱਚੇ ਲੈਣੇ ਆ ਤੇ ਤਾਂ ਵੀ ਚੰਗੀ ਆ।
ਬਾਕੀ ਵੀ ਜੀ ਮਗਰ ਵੀ ਨਿਸ਼ਾਨੀਆਂ ਵਿਖਾ ਦਿਓ, ਆ ਵੇਖੋ ਫਿਰ ਚੱਡੇ ਤੇ ਬੀਂਡੇ ਵਾਲਾ ਅੱਖਾਂ ਵਾਲਾ ਚੱਡਾ ਆ ਵੇਖੋ।
ਸਾਰੀਆਂ ਨਿਸ਼ਾਨੀਆਂ ਪੂਰੀਆਂ। ਹਾਂਜੀ ਹਾਂਜੀ। ਤੇ ਕੱਟੀ ਇਹਦੀ ਵਿਖਾਈ ਇੱਕ ਵਾਰੀ।
ਕੱਟੀ ਵਿਖਾਓ ਇਹਦੀ ਵੀ।
ਆਹ ਵਾਲੀ ਕੱਟੀ ਜੇ ਇਹਦੇ ਮਗਰ, ਬਿੱਲੀ ਅੱਖ ਵਾਲੀ ਕੱਟੀ, ਨੀਲੀ ਪੂਰੀ ਜਿਹੜੀ।
ਆ ਬਿਲਕੁਲ ਵੇਖੋ ਨੀਲੀ ਬੂਰੀ ਨਾਸ ਆ ਵੇਖੋ, ਤੈਂ ਬਿਲਕੁਲ ਤਾਜ਼ੀ ਸੀ, ਅੱਜ ਤੇ ਜ਼ਿਆਦਾ ਸੂਈ ਨੂੰ ਵੇਖੋ ਬਿਲਕੁਲ
ਹਾਂ ਦੇ ਸਰ, ਅਜੇ ਤੇ ਬਿਲਕੁਲ ਤਾਜ਼ੀ ਸੂਈ ਹੈ। ਜਿੰਨੇ ਵੀ ਖੜਨੀ ਖੜੇ, ਮਗਰ ਕੱਟੀ ਵੀ ਸਾਂਭਣ ਵਾਲਾ ਕੋਈ ਵੀਰ ਖੜੇ।
ਪੂਰੀਆਂ ਨਿਸ਼ਾਨੀਆਂ ਕੱਟੀ ਦੀਆਂ ਵੀਰ ਜੀ।
ਪੂਰੀਆਂ ਨਿਸ਼ਾਨੀਆਂ ਦੇ ਸਾਡੇ, ਬਿੱਲੀ ਅੱਖ ਆ ਕੱਟੀ ਦੀ ਵੀ ਪੂਰੀ, ਦੋਵੇਂ ਜਿਹੋ ਜਿਹੀ ਮਾਂ ਆਪ ਆ ਉਹੋ ਜਿਹੀ ਆ। ਸਾਰੀਆਂ ਨਿਸ਼ਾਨੀਆਂ ਪੂਰੀਆਂ ਵਾ ਜਿਹੜੀਆਂ ਇਹਦੀਆਂ ਵੀ। ਆ ਵੀ ਇੱਕ ਮੱਝ ਦਾ ਬੱਚਾ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇਹ ਵੀਰ ਜੀ ਕਿੰਨਾ ਦੁੱਧ ਭਰੀ ਜਾਊਗੀ?
ਵੀਰ ਜੀ ਵੇਖੋ ਜਿੱਦਾਂ ਥਣ ਲੱਗਾ ਆ, ਬਾਕੀ ਸਾਰੇ ਵੀਰਾਂ ਨੂੰ ਪਤਾ ਵੀ ਗਾਂਹ ਹੁਣ ਬਰਸਨ ਚੱਲ ਪੈਣੇ ਆ।
ਹਾਂਜੀ ਹਾਂਜੀ
ਜਿਹੜਾ ਵੀਰ ਕੋਲ ਸੇਵਾ ਕਰ ਲੇਗਾ ਦਿਨ ਦੁੱਧ ਲਈ ਆ, ਜਿੰਨਾ ਪਾਲੇਗਾ ਓਨਾ ਚੋਲੇਗਾ।
ਹਾਂ ਹਾਂਜੀ
ਗਰਮੀ 'ਚ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਔਖਾ ਹੁੰਦਾ ਆ, ਜੇ ਵੰਡ ਜ਼ਿਆਦਾ ਪਾ ਦਾਂਗੇ ਡੰਗਰ ਵੀ ਬਿਮਾਰ ਹੋ ਸਕਦਾ।
ਹਾਂਜੀ
ਬਾਕੀ ਸਿਆਲ ਚਾਰ ਪਸ਼ੂ ਵੰਡ ਵੀ ਬਚਾ ਜਾਂਦਾ ਤੇ ਦੁੱਧ ਵੀ ਭਰ ਜਾਂਦਾ।
ਹਾਂਜੀ।
ਬਾਕੀ ਜਿਹੜੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਝੋਟੀ ਦੀਆਂ ਕਰੀ ਤੋੜ ਕੇ ਵਿਖਾਓ ਤੁਸੀਂ।
ਹਾਂ ਦੇ ਸਾਡੇ ਥਾਣੇ ਤੇ
ਬਾਕੀ ਦੁੱਧ ਭਰੇਗੀ ਝੋਟੀ, ਥਣ ਵੀ ਚੰਗਾ ਦੋਹਰਾ ਲੱਗਾ,
ਲੈ ਆਓ ਜੀ।
ਫਿਰ ਪਹਿਲਾਂ ਝੋਟੀ ਆ ਵੇਖੋ।
ਬਾਕੀ ਇਹ ਵੀ ਜਿਹੜੇ ਕਿਸੇ ਸ਼ੌਂਕ ਨਾਲ ਝੋਟੀ ਰੱਖਣੀ ਉਹਨਾਂ ਵੀਰਾਂ ਵਾਸਤੇ ਆ ਇਹ। ਮਗਰ ਕੱਟੀ ਵੀ ਚੰਗੀ ਹੈ, ਪਾਲਣ ਵਾਲੀ ਆ ਤੇ ਆਪ ਵੀ ਝੋਟੀ ਚੰਗੀ ਆ ਜਿਹੜੀ।
ਨਾ ਦੇਖ ਸਕਦੇ ਜੀ। ਤੇ ਥੱਲਿਆਂ ਇੱਕ ਵਾਰੀ ਦੇਖ ਸਕਦੇ ਚੰਗੀ ਤਰ੍ਹਾਂ, ਥੱਲਿਆਂ ਵੀ ਚੰਗੀ ਬਣੀ ਆ ਤੇ ਪਿੱਠ ਪੁੜੇ ਦੀ ਵੀ ਚੰਗੀ। ਤੇ ਦੁੱਧ ਕਿੰਨਾ ਭਰੀ ਜਾਊਗੀ ਇਹ?
ਵੀਰ ਜੀ ਦੇਖੋ, ਜਿੱਦਾਂ ਝੋਟੀ ਦਾ ਥਣ ਲੱਗਾ, ਬਰੀਡ ਵਾਲੀ ਝੋਟੀ ਆ ਨਾ, ਇਹ ਗਾਂ ਸਿਆਲੀ ਦੇ ਨੇ ਦੁੱਧ ਚੌਦਾਂ ਪੰਦਰਾਂ ਲੀਟਰ, ਤੇਰਾਂ ਚੌਦਾਂ ਲੀਟਰ ਨਾਰਮਲ ਭਰ ਸਕਦੀ ਹੈ ਝੋਟੀ ਦੁੱਧ, ਕਿਉਂਕਿ ਥਣ ਤੋਂ ਚੰਗਾ।
ਹਾਂਜੀ। ਅੱਛਾ।
ਤੁਸੀਂ ਵਿਖਾਓ ਅਗਾੜ ਪਛਾੜ ਸਭ ਇੱਕੋ ਜਿਹਾ ਨੋਕਲ ਥਣ ਲੱਗਾ ਆ।
ਹਾਂਜੀ
ਹਾਂਜੀ, ਤੇ ਬਾਕੀ ਭਲਾ ਵਾਲੇ ਝੋਟੀ ਆ, ਬਿਲਕੁਲ ਤਾਜ਼ੀ ਝੋਟੀ ਆ।
ਹਾਂਜੀ। ਮੁੱਲ ਇਹਦਾ?
ਹਾਂਜੀ, ਤੇ ਬਾਕੀ ਤਾਂ ਤੁਹਾਨੂੰ ਪਤਾ ਬਰੀਡ ਦਾ ਮੁੱਲ ਕੋਈ ਨਹੀਂਗਾ, ਨਿਸ਼ਾਨੀਆਂ ਸਾਰੀਆਂ ਨੇ। ਮੁੱਲ ਕਰਨ ਨੂੰ ਭਾਵੇਂ ਇਹਦਾ ਵੀ ਲੱਖ ਕਰਾ ਲਓ, ਪਚਾਨਵੇਂ ਕਰਾ ਲਓ, ਨੱਬੇ ਹਜ਼ਾਰ ਦੀ ਦੇ ਦਾਂਗੇ ਝੋਟੀ ਜੀ।
ਹਾਂਜੀ। ਅੱਛਾ, ਬਰਾਬਰ ਹੀ ਕਰਦੀ ਹੈ, ਪਚਾਸੀ ਦੀ ਕੋਈ ਉਹ ਲੈ ਜਾਏ ਤੇ ਭਾਵੇਂ ਕੋਈ ਆ ਲੈ ਜਾਏ।
ਨਹੀਂ ਵੀਰ ਜੀ, ਧੱਕਾ ਨਹੀਂ ਕਰਨਾ, ਪੰਜਾਸੀ ਦੀ ਨਹੀਂ ਦੇਣੀ ਇਹ ਝੋਟੀ, ਇਹ ਵੀ ਠਾਂ ਦਾਂਗੇ।
ਅੱਛਾ ਅੱਛਾ।
ਝੋਟੀ ਜੇ ਤੁਸੀਂ ਕਹਿ ਤਾ ਨਾ ਪੰਜਾਸੀ ਦੀ ਆ, ਪੰਜਾਸੀ ਤੋਂ ਵੱਧ ਆ, ਪਰ ਜੇ ਸਾਨੂੰ ਮਿਲੀ ਆ ਨਾ ਤੇ ਆਪਾਂ ਕਮਾਈ ਨਹੀਂ ਕਰਨੀ, ਤਾਂ ਥੋੜਾ ਨਫਾ ਰੱਖ ਕੇ ਮਾਲ ਵੇਚੀ ਜਾਣਾ ਆ।
ਹਾਂਜੀ।
ਅੱਸੀ ਹਜ਼ਾਰ ਦੀ ਦੇ ਦਾਂਗੇ ਝੋਟੀ, ਅੱਸੀ ਹਜ਼ਾਰ ਦੀ।
ਅੱਛਾ ਅੱਛਾ, ਅੱਸੀ ਹਜ਼ਾਰ ਦੀ। ਚਲੋ ਬਾਕੀ ਮੌਕੇ ਤੇ ਥੋੜਾ ਪਤਾ ਹੋਰ ਹੋ ਜੇ।
ਹਾਂਜੀ, ਦੋ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ ਵੀਰ ਜੀ, ਅਠੱਤਰ ਹਜ਼ਾਰ ਦੀ।
ਅਠੱਤਰ ਹਜ਼ਾਰ ਦੀ।
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਮਾਨਤਾਨ ਕਰਾਂਗੇ।
ਠੀਕ ਆ।
ਝੋਟੀ ਆਉਂਦੀ ਨਹੀਂ, ਕੋਈ ਵੀਰ ਇਹ ਨਾ ਸਮਝੇ ਕਿ ਨੁਕਸਿਆ ਝੋਟੀ ਜੇ, ਝੋਟੀ ਇੱਕ ਨੰਬਰ ਆ, ਪਰ ਆਪਾਂ ਜਿੱਦਾਂ ਮਿਲੀ ਉਦਾਂ ਹੀ ਮਾਲ ਦੇਈ ਜਾਣਾ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਆਹ ਤੀਜੇ ਨੰਬਰ ਤੇ ਮੋਹਰਾ ਨਸਲ ਜੇ ਜੇ ਇਹ ਵੀ ਸੂਈ ਸਵਾਈ ਜੇ, ਬਿਲਕੁਲ ਤਾਜ਼ੀ ਝੋਟੀ ਸੂਈ ਹੈ।
ਤੇ ਆ ਵੀ ਸੂਈ ਸਵਾਈ, ਮਗਰ ਕੀ ਇਹਦੇ?
ਇਹਦੇ ਮਤਲਬ ਕੱਟਾ ਜੇ ਮਗਰ ਆ ਨਹੀਂ ਆ ਆ ਜੇ ਵੀਰ ਜੀ।
ਕਿਹੜਾ? ਉਹ ਨੀਲੀ ਦਾ? ਉਹ ਨੀਲੀ ਦਾ ਕੱਟਾ ਬਿਲਕੁਲ। ਅੱਛਾ, ਆਹ ਵਾਲਾ ਬੱਚਾ ਜੀ ਇਹਦਾ, ਉਹ ਕੱਟਾ ਉਹ ਉਹ ਵਾਲੀ ਮਾਈ ਦਾ ਵਾ।
ਹਾਂਜੀ, ਆ ਬੱਚਾ ਜੀ। ਹਾਂਜੀ,
ਤੇ ਇਹਨੂੰ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਵੀਰ ਜੀ ਇਹਨਾਂ ਨੇ ਛੇ ਲਾ ਲਏ, ਕੋਈ ਸੱਤ ਲਾ ਲਏ। ਵੇਖੋ ਝੋਟੀ ਥੋੜੀ ਜਿਹੀ ਪੱਕ ਕੇ ਬਣੀ ਆ, ਸੂਆ ਪਹਿਲਾਂ ਹੀ ਉਹ ਕਹਿੰਦੇ, ਅਸੀਂ ਤੇ ਦੂਜਾ ਕਹਿੰਦੇ ਆ, ਪਰ ਘਰ ਵਾਲੇ ਕਹਿੰਦੇ ਪਹਿਲਾ ਸੂਆ ਝੋਟੀ ਸੂਈ ਆ।
ਅੱਛਾ, ਪਹਿਲਾ ਵੀ ਹੋ ਸਕਦੀ, ਦੂਜਾ ਵੀ ਹੋ ਸਕਦੀ ਹੈ।
ਹਾਂ, ਦੂਜਾ ਵੀ ਹੋ ਸਕਦੀ ਆ, ਆਪਾਂ ਤਾਂ ਕਹਿੰਦੇ ਆ ਵੀ ਦੂਜਾ ਸੂਆ, ਪਰ ਉਹ ਕਹਿੰਦੇ ਪਹਿਲਾ ਸੂਆ ਆ। ਬਾਕੀ ਚੋਣ ਚਾਣ ਹੱਥ ਪਰਾ ਪਰਾ ਵਧੀਆ ਥਣ 'ਚ ਆਉਂਦੇ ਨੇ ਹੱਥ 'ਚ।
ਠੀਕ ਹੈ ਜੀ। ਤੋਰੋ ਫਿਰ ਇਹਨਾਂ ਨੂੰ, ਖੋਲੋ। ਦੁੱਧ ਕਿੰਨਾ ਉਤਰਾ ਹੁਣ ਇਹਦੇ ਕੋਲ ਤੇ ਕਿੰਨਾ ਕੁ ਭਰੀ ਜਾਊਗੀ?
ਦੁੱਧ ਇਸ ਟਾਈਮ ਨੌ ਲੀਟਰ ਜੇ ਇਸ ਲਈ ਜੀ, ਦੁੱਧ ਤੇਰਾਂ ਲੀਟਰ, ਬਾਰਾਂ ਤੇਰਾਂ ਚੌਦਾਂ ਵੀ ਕਰ ਸਕਦੀ ਹੈ ਜੀ।
ਅੱਛਾ, ਹਾਂ ਬੱਚਾ ਇਹਦਾ ਬਾਰਾਂ ਤੇਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਭਰੀ ਜਾਊਗੀ।
ਛੋਟੇ ਸਿੰਗ ਦੀ, ਛੋਟੇ ਕੱਦ ਦੀ ਸੋਹਣੀ ਝੋਟੀ।
ਕਰੀ ਕਰੇ ਇੱਧਰ ਨੂੰ ਚੰਗੀ ਤਰ੍ਹਾਂ ਹਵਾਨਾ ਇਹਦਾ ਦਿਖਾਈਏ। ਆ ਦੇਖ ਸਕਦੇ ਜੀ।
ਅਜੇ ਵੀਰ ਜੀ ਝੋਟੀ ਨੇ ਦੁੱਧ ਤੇ ਆਉਣਾ, ਥੱਲੇ ਬਣਦੀ ਆ ਝੋਟੀ ਜਾਂ ਕੱਚੀ ਬੋਲੇ ਤੇ ਆ।
ਹਾਂਜੀ।
ਹਾਂਜੀ, ਇੰਨਾ ਵੀ ਦੁੱਧ ਤੇ ਤਿਆਰ ਹੋਣ ਦੀ ਝੋਟੀ ਆ।
ਤੇ ਇਹਦਾ ਫਿਰ ਮੁੱਲ?
ਝੋਟੀ ਛੋਟੇ ਸਿੰਗ ਦੀ ਆ, ਪਲੀ ਜੁੜੀ ਆ, ਵਧੀਆ ਝੋਟੀ, ਚੋਣ ਚਾਣ ਤਾਜੀ ਸੂਈ ਆ।
ਹਾਂਜੀ
ਮੁੱਲ ਕਰਾਉਣ ਨੂੰ ਭਾਵੇਂ ਤੇ ਪਚਾਸੀ ਕਰਾ ਦਿਓ, ਅੱਸੀ ਕਰਾ ਦਿਓ, ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ ਜੀ, ਪਝੱਤਰ ਦੀ।
ਹਾਂਜੀ। ਅੱਛਾ, ਪਝੱਤਰ ਹਜ਼ਾਰ ਦੀ। ਪੂਰੇ ਜਾਇਜ਼ ਜੀ ਗੱਲ ਕਰੋ ਇੱਕੋ ਵਾਰੀ।
ਹੋਰ ਦੋ ਹਜ਼ਾਰ ਡਾ ਦਾਂਗੇ ਬਹੱਤਰ ਦੀ ਦਾ, ਸੱਤਰ ਹਜ਼ਾਰ ਦੀ।
ਪੰਜ ਹਜ਼ਾਰ ਤੇ ਡਾਓ। ਹਾਂਜੀ।
ਨਹੀਂ, ਅਜੇ ਥੋੜ੍ਹਾ ਜ਼ਿਆਦਾ ਮੈਨੂੰ ਲੱਗਦਾ, ਝੋਟੀ ਦੇ ਵੱਧ ਹਜ਼ਾਰ ਰੁਪਈਆਂ ਦੀ, ਪਰ ਆਪਾਂ ਵੱਧ ਨਹੀਂ ਪਾਉਣਾ, ਮੁੱਲ ਉਹੀ ਪਾਉਣਾ ਜਿਹੜਾ ਜਾਣ।
ਅੱਛਾ। ਹਾਂਜੀ।
ਦੋ ਹਜ਼ਾਰ ਹੀ ਹੋਰ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਅਠਾਹਠ ਹਜ਼ਾਰ ਦੀ ਝੋਟੀ ਦੇ ਦੇਣੀ ਹੈ।
ਬਾਕੀ ਵੀਰ ਕੋਈ ਫੋਨ ਲਾਵੇ, ਹੋਰ ਵੀ ਮਾਨ ਤਾਨ ਕਰਾਂਗੇ।
ਠੀਕ ਆ।
ਬਾਕੀ ਇੱਥੇ ਆਏ ਝੋਟੀ ਡੰਗਰ ਦੁੱਧ ਵਾਲੀਆਂ ਨੇ, ਜੋ ਕਹਾਂਗੇ ਉਹੀ ਨਿਕਲੇਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਵੀ ਸੂਈ ਸਵਾਈ, ਇਹਦੇ ਮਗਰ ਨੀਲੀ ਦਾ ਕੱਟਾ ਆ।
ਆ ਵੀ ਸੂਈ ਸਵਾਈ ਜਿਹਦੇ ਮਗਰ ਨੀਲੀ ਦਾ ਕੱਟਾ ਆ ਗਿਆ ਜੇ ਮਗਰ ਇਹਦੇ,
ਖੋਲੋ ਫਿਰ, ਤੋਰ ਦਈਏ ਇਹਨਾਂ ਵੀ। ਇਹ ਵੀ ਬਿਲਕੁਲ ਤਾਜ਼ੀ ਸੂਈ ਜਾਪਦੀ ਆ।
ਬਿਲਕੁਲ ਤਾਜ਼ਾ, ਤੀਜਾ ਦਿਨ ਸੂਈ ਨੂੰ ਵੀ ਵੀਰ ਨਾਲ ਨਾਲ ਤੋਂ ਬੱਚੇ ਇਹਦੇ ਬਿਲਕੁਲ।
ਠੀਕ ਹੈ ਜੀ।
ਸਿੰਗ ਥੋੜਾ ਖੁੱਲਾ ਸਿਵਰਾ ਆ, ਬਾਕੀ ਪਲੀ ਜਿਹੜੀ
ਉਸ ਤਰ੍ਹਾਂ ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ, ਥੱਲੇ ਚਲੋ ਇਹ ਵੀ ਚੰਗੀ ਬਣੀ ਆ। ਲੈ ਜਾਓ ਜੀ। ਨਾਲ ਦੇ ਸਾਡੇ ਜੀ ਤੇ ਥਣ ਵੀ।
ਗਾੜ ਵੀ ਝੋਟੀ ਦੀ ਪੂਰੀ ਆ, ਪਰ ਚੋਣ ਪੋਲੀ ਵਧੀਆ ਆ, ਕੋਈ ਭੂਰ ਨਹੀਂ, ਛੱਟਾ ਨਹੀਂ ਝੋਟੀ ਦੇ ਥੱਲੇ, ਚੰਗੀ ਬਣਦੀ।
ਤੇ ਇਹ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ ਇਸ ਟਾਈਮ ਤੇ ਕੋਈ ਅੱਠ ਲੀਟਰ ਲਾ ਲੇ, ਨੌ ਲੀਟਰ ਲਾ ਲੇ, ਮਤਲਬ ਵੀ ਬੌਲਾ ਲਾ ਲੇ, ਬੌਲੇ ਤੇ ਝੋਟੀ ਹਿਸਾਬ ਨਾਲ ਦੁੱਧ ਨਹੀਂ ਅਜੇ ਆਇਆ ਥੱਲੇ।
ਅੱਛਾ। ਹਾਂਜੀ।
ਤੇ ਝੋਟੀ ਦੁੱਧ ਇਹਨੇ ਵੀ ਬਾਰਾਂ ਤੇਰਾਂ ਲੀਟਰ ਨਾਰਮਲੀ ਪੱਠਿਆਂ ਦੇ ਕਰੀ ਜਾਣਾ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀ ਜੇ ਤੁਹਾਨੂੰ ਵੀ ਪਤਾ ਹੀ ਹੈ ਜਿੱਦਾਂ ਦੀ ਝੋਟੀ ਆ, ਕਿਉਂਕਿ ਉਹਨਾਂ ਦੇ ਵੀਰ ਅੱਜ ਕੱਲ੍ਹ ਤੋਕੜਾਂ ਜਿਹੜੀਆਂ ਨੇ ਉਹ ਵੀ ਕੋਈ ਪੰਜਾਹ ਸੱਠ ਹਜ਼ਾਰ ਤੋਂ ਘੱਟ ਨਹੀਂ ਦੇਣ ਡਿਆ।
ਹਾਂਜੀ ਹਾਂਜੀ
ਬਾਕੀ ਆਪਾਂ ਮੁੱਲ ਕਰਾਉਂਦੇ ਇਹਦਾ ਵੀ ਅੱਸੀ ਪਚਾਸੀ ਕਰਾ ਦਿਓ, ਪਰ ਆਪਾਂ ਮੁੱਲ ਨਹੀਂ ਕਰਨੇ, ਦੇਣ ਵਾਲੀ ਗੱਲ ਹੀ ਕਰਨੀ ਹੈ।
ਹਾਂਜੀ।
ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ ਜੀ। ਝੋਟੀ ਵਾਧਿਆ, ਸਿੰਗ ਥੋੜ੍ਹਾ ਜਿਹਾ ਖੁੱਲਾ ਆ।
ਸ ਸੱਤਰ ਹਜ਼ਾਰ ਚੋਂ ਵੀ ਤਿੰਨ ਹਜ਼ਾਰ ਛੱਡ ਦਈਏ, ਸਤਾਹਠ ਹਜ਼ਾਰ ਦੀ।
ਸੱਤਰ ਜਾਂ ਉਹ ਜੇ ਕਹਿ ਤਾ ਸਤਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਆਉਂਦੀ ਨਹੀਂ ਜੇ ਝੋਟੀ ਵੱਡੀ ਚੜੀ ਏ, ਦੁੱਧ ਨੇ ਬਾਰਾਂ ਤੇਰਾਂ ਲੀਟਰ ਭਰੀ ਜਾਣਾ ਆ।
ਠੀਕ ਹੈ।
ਇੱਥੇ ਆਣ ਕੇ ਤਸੱਲੀ ਕਰੇ, ਵੇਖੋ ਬਿਲਕੁਲ ਸਾਫ਼ ਹੈ ਚੱਡੇ ਦੀ ਵੀ।
ਠੀਕ ਹੈ।
ਸਤਾਹਠ ਹਜ਼ਾਰ ਤੁਸੀਂ ਕਿਹਾ ਦੇ ਦਾਂਗੇ।
ਠੀਕ ਹੈ।
ਬਾਕੀ ਵੀਰ ਕੋਈ ਫੋਨ ਲਾਏ, ਹੋਰ ਵੀ ਮਾਣ ਹੌਸਲਾ ਕਰਾਂਗੇ।
ਹੋਰ ਹੋ ਜਾਊਗਾ ਮਾਨਤਨ ਹਨਾ। ਆ ਗਾਂ ਜੇ ਕਿ ਮੱਝ ਜੇ?
ਬਾਕੀ ਆਹ ਜਿਹੜੀ ਆ ਆਹ ਜਿਹੜੀ ਆ ਇਹਦਾ ਕੋਈ ਇਹ ਨਗੀਨਾ ਹੀ ਸਾਰਾ, ਕੋਈ ਪਿੰਡੇ ਵੱਲ ਤੇ ਕੋਈ ਸਿੰਗ ਵੱਲ ਨਾ ਵੇਖੇ, ਮੈਦਾਨ ਬੰਨਣ ਡਈ ਆ ਜੇ।
ਅੱਛਾ। ਠੀਕ ਹੈ।
ਜੇ ਮੈਂ ਐਚ ਐਫ ਗਾਵਾਂ ਨਹੀਂ ਗਿਆ, ਤੁਰਿਆ ਨਹੀਂ ਜਾਂਦਾ, ਇਹ ਜਿਹੜਾ ਚੋਣ ਤੋਂ ਪਹਿਲਾਂ ਇਹਨੂੰ ਚੋਣਾ ਪਏ ਸੂਣ ਤੋਂ।
ਹਾਂਜੀ। ਠੀਕ ਹੈ ਜੀ।
ਅਜੇ ਵੀ ਦੇਣੇ ਦੋ ਲਾ ਜੇ, ਤਿੰਨ ਲਾ ਜੇ।
ਸਿੰਗ ਭਾਵੇਂ ਜ਼ਰੂਰ ਇਹਨੇ ਪਛਾਣ ਕੀਤੇ ਆ, ਪਰ ਥੱਲਿਓਂ ਜਿਹੜੀ ਆ ਜਿਹਨੇ ਦੁੱਧ ਚੋਣਾ ਵਾ ਉਹਨਾਂ ਦੇ ਮਤਲਬ ਦੀ ਮੱਝ ਆ ਜਿਹੜੀ ਇਹ ਵਾਲੀ।
ਵੀ ਕੋਈ ਇਹ ਨਾ ਸਮਝੇ ਵੀ ਬਹੁਤੀ ਪੁਰਾਣੀ ਆ, ਮੂੰਹ ਵੀ ਕਹਿੰਦੇ ਤਾਂ ਵੇਖ ਲਓ, ਪੁੱਟ ਕੇ ਦਿਖਾ ਦਿੰਦੇ ਆ।
ਆਹ ਦੇ ਸਾਡੇ ਦੰਦਾਂ ਦੀ ਉਸ ਤਰ੍ਹਾਂ ਕਾਇਮ ਹੈ ਸਾਰੇ।
ਦੰਦ ਪੂਰੇ ਅੱਠ ਦੇ ਅੱਠੇ, ਕੋਈ ਹਿੱਲਦਾ ਵੀ ਨਹੀਂ ਗਾ ਵੇਖ।
ਇਹ ਆ ਵੀ ਉਸ ਤਰ੍ਹਾਂ ਜਿਹੋ ਜਿਹੀ ਮੱਝ ਆ ਉਹੋ ਜਿਹੀ ਕਿਸੇ ਨੇ ਸਾਂਭ ਨਹੀਂ ਕੀਤੀ, ਕਦਰ ਨਹੀਂ ਪਾਈ ਇਹਦੀ ਮੱਝ ਦੀ ਪੂਰੀ ਕਿਸੇ ਨੇ।
ਆਹ ਦੇਖ ਸਕਦੇ ਜੀ, ਗਾਵਾਂ ਵਾਂਗੂ ਥੱਲੇ ਬਣੀ ਹੈ। ਥੱਲੇ ਹੋਰ ਭਰ ਜਾਣਾ ਮੈਨੇ ਸੂਣ ਤੱਕ, ਅਜੇ ਇੱਕ ਦੋ ਦਿਨ ਅਜੇ ਨੇ ਹੋਰ ਲੈ ਜਾਣੇ। ਥੋੜੀ ਜਿਹੀ ਗਾਂਹ ਕਰਿਓ ਵੀਰ ਜੀ।
ਅਜੇ ਵੀਰ ਜੀ ਕੋਈ ਡੋਕਾ ਨਹੀਂ ਪਾਇਆ ਨੇ,
ਆਹ ਦੇਖ ਸਕਦੇ ਜੀ, ਥਣ ਵੀ ਚਾਰੇ ਥਣ ਇੱਕੋ ਜਿਹੇ ਸਾਈਜ਼ ਦੇ, ਇੱਕੋ ਜਿਹੇ ਗੈਪ ਦੇ, ਗਾੜ ਵੀ ਚੰਗੀ ਆ ਜਿਹੜੀ।
ਇੱਕੋ ਜਿਹਾ ਸਾਈਜ਼ ਦੇ। ਮੈਂ ਨੇ ਕੋਈ ਗੱਲ ਹੀ ਨਹੀਂ ਵੀਰ ਜੀ। ਗਾੜ ਪਛਾੜ ਅਜੇ ਵੇਖੋ ਤਿਆਰ ਹੋਣ ਦੀ।
ਤੇ ਇਹ ਦੁੱਧ ਕਿੰਨਾ ਕੁ ਭਰੀ ਜਾਊਗੀ ਵੀਰ ਜੀ ਇਹ?
ਵੀਰ ਜੀ ਇੱਥੇ ਕੋਈ ਜਿੰਨਾ ਝੂਠ ਮਾਰ ਲੇਗਾ ਨਾ, ਓਨਾ ਹੀ ਦੁੱਧ ਭਰੇਗੀ, ਓਨੀ ਆਪ ਨਹੀਂ ਦੇਖਦੀ ਜਿੰਨਾ।
ਹਾਂਜੀ, ਕਿੰਨਾ ਕੁ ਵੀਰ ਜੀ ਦੱਸਿਆ ਦੁੱਧ ਭਰੀ ਜਾਊਗੀ ਇਹ?
ਵੀਰ ਜੀ ਇਹ ਦੁੱਧ ਆ ਨਾ ਜਿਹੜਾ, ਇਹ ਗਰੰਟੀ ਵਾਲੀ ਮੈਂਹ ਆ।
ਹਾਂਜੀ।
ਕੋਈ ਸੇਵਾ ਵੀਰ ਕਰ ਲੇਗਾ ਨਾ ਤੇ ਲੱਖਾਂ ਰੁਪਈਆਂ ਵਾਲੀ ਮੈਂਹ ਦਾ ਮੁਕਾਬਲਾ ਕਰੇਗੀ। ਹੈਗੀ ਹਜ਼ਾਰਾਂ 'ਚ, ਪਰ ਮੁਕਾਬਲਾ ਲੱਖਾਂ ਰੁਪਈਆਂ ਦਾ ਕਰੇਗੀ ਇਹ।
ਹਾਂਜੀ। ਅੱਛਾ।
ਨਾਰਮਲ ਵੀ ਦੁੱਧ ਕੋਈ ਸੇਵਾ ਕਰੇਗਾ ਚੌਦਾਂ ਪੰਦਰਾਂ ਲੀਟਰ ਦੁੱਧ ਭਰੇਗੀ, ਜੇ ਕੋਈ ਸੇਵਾ ਵੀਰ ਕਰੇਗਾ ਤੇ ਵੱਧ ਵੀ ਭਰ ਜਾਏਗੀ। ਮੇਰਾ ਸ਼ੱਕ ਕੋਈ ਸੂਈ ਦਾ ਜੇ ਸਾਈ ਪਾ ਕੇ।
ਅੱਛਾ। ਤੇ ਮੁੱਲ ਇਹਦਾ ਫਿਰ?
ਮੁੱਲ ਵੀ ਤੁਹਾਨੂੰ ਦੱਸਿਆ ਤਾਂ ਕੋਈ ਲੱਖਾਂ 'ਚ ਨਹੀਂ ਕਰਨਾ, ਹਜ਼ਾਰਾਂ 'ਚ ਖੜਾਂਗੇ।
ਹਾਂਜੀ।
ਮੁੱਲ ਕਰਨ ਭਾਵੇਂ ਤਾਂ ਵੀ ਅੱਸੀ ਪਚਾਸੀ ਕਰਾ ਲਓ, ਇਹ ਬਹੱਤਰ ਹਜ਼ਾਰ ਦੀ ਮੈਂਹ ਦੇ ਦਾਂਗੇ ਵੀਰ ਜੀ।
ਹਾਂਜੀ। ਬਹੱਤਰ ਹਜ਼ਾਰ ਦੀ।
ਚੌਦਾਂ ਪੰਦਰਾਂ ਕਿਲੋ ਵਾਲੀ ਬਹੱਤਰ ਹਜ਼ਾਰ ਦੀ ਆਉਂਦੀ ਨਹੀਂ, ਪਰ ਆਪਾਂ ਦੇ ਦਾਂਗੇ ਵੀਰ ਜੀ।
ਹੋਰ ਕਰ ਦਈਏ ਮਾਨ,
ਦੋ ਹਜ਼ਾਰ ਰੁਪਇਆ ਹੋਰ ਛੱਡ ਦਾਂਗੇ, ਸੱਤਰ ਦੀ।
ਦੋ ਹੀ ਹੋਰ ਛੱਡ ਦਿਓ, ਅਠਾਹਠ ਹਜ਼ਾਰ ਦੀ ਦੇ ਦਈਏ।
ਅਠਾਹਠ ਹਜ਼ਾਰ ਦੀ ਵੀਰ ਜੀ, ਕੋਈ ਅਠਾਹਠ ਹਜ਼ਾਰ ਰੁਪਇਆ ਖਰਚ ਕੇ ਨਾ ਦੋਵਾਂ ਦੁੱਧ ਦਾ ਲੈ ਕੇ ਕੱਲੀ ਤੇ ਜਾਏਗਾ।
ਅੱਛਾ, ਠੀਕ ਹੈ ਜੀ,
ਚਾਰ ਰੁਪਏ ਪੱਠੇ ਵੀ ਖਾਦੋ, ਬਿਲਕੁਲ ਤੂੜੀ ਪੈਣ ਦੀ ਆ, ਇਹ ਤਾਂ ਕੋਈ ਬਰਸਨ ਦਾ ਤੀਲਾ ਨਹੀਂ ਹੈਗਾ।
ਠੀਕ ਆ। ਅਜੇ ਇੱਧਰ ਪੱਠੇ ਹੋਏ ਨਹੀਂ ਆ।
ਹੋਏ ਨਹੀਂ ਕਿਤੇ ਪੂਰੀਆਂ ਰੱਜੀਆਂ ਫਿਰ ਵੀ ਚਾਰੂ ਕਰਕੇ, ਕਿਉਂਕਿ ਪੱਠਿਆਂ ਤੋਂ ਟੁੱਟੇ ਡੰਗਰ ਥੋੜੇ ਜਾਂਦੇ ਆ। ਹਾਂਜੀ, ਤੁਹਾਨੂੰ ਪਤਾ ਦੋ ਮਹੀਨੇ ਤੋਂ ਲਗਾਤਾਰ ਜੇ ਇਹਨਾਂ ਨੂੰ ਜਿਹੜੀ ਤੂੜੀ ਉਹ ਵੀ ਸਾਫ਼ ਸੁਥਰੀ ਨਹੀਂ ਗੀ ਮਿਲਣ ਦੀ ਇਹਨਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਬਾਕੀ ਗਾਵਾਂ ਜੋੜਾ ਵਿਖਾ ਦੇ।
ਚਲੋ ਗਾਵਾਂ ਜਿਹੜੀਆਂ ਆ ਪਹਿਲਾਂ ਗੱਬਨ ਦਿਖਾ ਦਈਏ।
ਹਾਂਜੀ, ਜਰਸੀ ਵੈੜ ਜੇ, ਦੂਜਾ ਸੂਆ ਜੇ, ਠੰਡੀ ਧੀਰੀ ਹੈ ਵੀ ਵੇਖੋ ਇਦਾਂ ਬਾਜੋ।
ਹਾਂਜੀ।
ਥਣ ਵੇਖੋ ਕਿੱਡੇ ਕਮਾਲ ਦਾ ਲੱਗਾ ਵਸ਼ੀ ਨੂੰ, ਤੇ ਆਹ ਵੇਖੋ ਦੁੱਧ ਵਾਲੀ ਵੈਨ ਵਿਖਾਓ ਇਹਨਾਂ ਦੀ।
ਥਣ ਜਿਹੜਾ ਬੜਾ ਕਮਾਲ ਦਾ ਵਾ। ਠੀਕ ਹੈ ਜੀ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀ ਜੀ ਵਸ਼ੀ ਸਤਾਰਾਂ ਅਠਾਰਾਂ ਲੀਟਰ ਭਰੀ ਜਾਏਗੀ ਨਾਰਮਲ। ਅਜੇ ਟਾਈਮ ਨੇ ਦਿਨ ਕੋਈ ਪੰਜ ਸੱਤ ਹਫ਼ਤਾ ਖੜਨਾ, ਅਜੇ ਬਣਦੀ ਆ ਵੈੜ, ਤਿਆਰ ਹੋਣ ਦੀ ਥੱਲੇ ਅਜੇ।
ਤੋਰੋ ਫਿਰ ਇੱਕ।
ਝਟ ਗਿਆ ਡੰਡਾ ਦੂਜਾ ਲੈ ਆਪਾਂ। ਬਾਕੀ ਆਹ ਵੇਖੋ ਮੂੰਹ ਪੁੱਟ ਕੇ ਵੀ ਵੇਖ ਵੀ ਹਲੇ ਕਰਨੀਆਂ ਨਾਲ ਬਰਾਬਰ ਹੀ ਕਰਨ ਦੀ ਹੈ। ਹਾਂ,
ਅਜੇ ਸਾਈਡ ਵਾਲੇ ਜਿਹੜੇ ਦਹੀਂ ਬਰਾਬਰ ਕਰਨ।
ਇਹ ਨੀਵੇਂ ਆ ਜੇ ਦੰਦ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਤੁਹਾਨੂੰ ਵੀ ਪਤਾ ਵੀ ਇਹਦਾ ਦੁੱਧ ਜਿਹੜਾ ਚੱਟਾ ਹੁੰਦਾ ਮੱਝਾਂ ਦੇ ਮੁਕਾਬਲੇ, ਤੇ ਬਾਕੀ ਇਹਨਾਂ ਨੂੰ ਕੋਈ ਠੰਡ ਦੀ ਕੋਈ ਗਰਮੀ ਦੀ ਪਰਵਾਹ ਨਹੀਂ, ਧੁੱਪੇ ਛਾਵੇਂ ਦੀ ਵੀ ਝੱਲ ਜਾਂਦੀਆਂ ਨੇ, ਤਾਂ ਹੀ ਕਰਕੇ ਵੀ ਜਰਸੀ ਦੀ ਥੋੜ੍ਹੀ ਡਿਮਾਂਡ ਵੱਧ ਆ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਮੁੱਲ ਕਰਨ ਨੂੰ ਇਹਦਾ ਪੰਜਾਹ ਪਚਵੰਜਾ ਕਰਾ ਲਓ, ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਬਤਾਲੀ ਹਜ਼ਾਰ ਦੀ,
ਦੋ ਫਿਰ ਹੋਰ ਦਾ ਡਾਲੋ, ਚਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਚਾਲੀ ਹਜ਼ਾਰ ਦੀ।
ਬਾਕੀ ਵੀਰ ਕੋਈ ਫੋਨ ਲਾਵੇ, ਠੰਡੀ ਧੀਰੀ ਵੇਖੋ, ਭਾਵੇਂ ਬੱਚਾ ਵੀ ਥੱਲੇ ਬਾਹਰ, ਕੋਈ ਲੱਤ ਨਹੀਂ ਗਾਂਹ ਕਰੇਗੀ।
ਠੀਕ ਹੈ ਜੀ,
ਅਜੇ ਵੱਛੀ ਤਿਆਰ ਹੋਣ ਦੀ ਆਪਣਾ ਆਪ ਕਰਨਦੀ ਆ, ਵੇਖੋ ਜੇ ਥੱਲੇ ਬਣਦੀ ਆ।
ਠੀਕ ਹੈ ਜੀ। ਤੇ ਆ ਜਿਹੜੀ ਜੇ ਹੁਣ ਤਾਜੀ ਸੂਈ ਆ,
ਇਹ ਸੂਈ ਸਵਾਈ ਜੇ, ਤਾਜੀ ਸੂਈ ਆ, ਤੀਜਾ ਚੌਥਾ ਦਿਨ ਸੂਈ ਨੂੰ ਜੇ।
ਬੱਚੇ ਦਾ ਉਹ ਬੱਚਾ ਅੰਦਰ, ਉਹ ਬੱਚਾ ਬੱਜਾ ਜੀ।
ਬੱਚਾ ਦਾ ਉਹ ਬੱਚਾ ਜੇ ਮਗਰ ਬੱਚਾ, ਇਹ ਵੀ ਪਹਿਲਣ ਵੱਛੀ ਆ, ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਦੀ ਲੋੜ ਨਹੀਂ। ਲੋ ਹਾਂਜੀ ਹਾਂਜੀ।
ਠੀਕ ਹੈ ਜੀ, ਤੋਰੋ ਫਿਰ ਇਹਨੂੰ। ਇਹ ਬਿਲਕੁਲ ਤਾਜੀ ਸੂਈ ਹੈ, ਪਿੱਛੋਂ ਵੀ ਉਸ ਤਰ੍ਹਾਂ ਹੀ ਆ ਜਿਹੜੀ ਲਿਬੜੀ ਆ।
ਸੋ ਜੇ ਤਾਂ ਪਹਿਲਣ ਸੂਈ ਆ ਵੱਛੀ, ਬੱਚੇ ਤੁਹਾਨੂੰ ਪਤਾ ਟੀਕੇ ਲੋਕੀ ਬਰੀਡ ਦੇ ਲਵਾ ਦਿੰਦੇ ਆ, ਬੱਚੇ ਬੱਚੇ ਭਾਰੇ ਦੇ ਦਿੰਦੇ ਆ, ਵਾਧਾ ਘਾਟਾ ਹੋ ਜਾਂਦਾ ਬਾਕੀ।
ਬੱਚੇ ਵੱਡੇ ਆ ਜਾਂਦੇ ਆ ਤੇ ਫਿਰ ਔਖ ਮੁਸ਼ਕਲ ਹੋ ਜਾਂਦੀ।
ਤੇ ਬਾਕੀਆਂ ਕਾਲੇ ਰੰਗ ਦੀ ਵੱਛੀ, ਦੁੱਧ ਆ ਟਾਈਮ ਬੌਲਾ ਅੱਠ ਲੀਟਰ ਜੇ ਥੱਲੇ ਦੁੱਧ ਤੇਰਾਂ ਚੌਦਾਂ ਬਾਰਾਂ ਤੇਰਾਂ ਲੀਟਰ ਜਿਹੜਾ ਨਾਰਮਲ ਭਰੀ ਜਾਏਗੀ ਵੱਛੀ।
ਤੇ ਦੁੱਧ ਕਿੰਨਾ ਕੁ ਭਰੀ ਜਾਊਗੀ? ਅੱਛਾ,
ਠੰਡੀ ਧੀਰੀ ਆ, ਥਾਂ ਤੋਂ ਚੰਗਾ ਲੱਗਾ ਜੀ।
ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਵੀ ਕਰਾਉਣ ਨੂੰ ਭਾਵੇਂ ਪੰਜਾਹ ਪੰਤਾਲੀ ਕਰਾ ਲਓ, ਬਤਾਲੀ ਹਜ਼ਾਰ ਦੀ ਦੇ ਦਾਂਗੇ ਜੀ।
ਬਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ।
ਚਲੋ ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋਰ ਦੋ ਹਜ਼ਾਰ ਛੱਡ ਦਾਂਗੇ, ਚਾਲੀ ਦੀ ਦੇ ਦਾਂਗੇ।
ਚਾਲੀ ਦੀ ਨਾ ਦਈਏ ਫਿਰ ਅਠੱਤੀ ਦੀ ਦੇ ਦਈਏ, ਅਠੱਤੀ ਦੀ ਦੇ ਦਈਏ ਫਿਰ।
ਬਾਕੀ ਵੀ ਹਾਂਜੀ ਹਾਂਜੀ ਅਠੱਤੀ ਦੀ, ਚਲੋ ਵੀਰ ਜੀ ਵੀ ਅਠੱਤੀ ਦੀ ਦੇ ਦਾਂਗੇ, ਹੋਰ ਦੱਸੋ ਜੀ।
ਠੀਕ ਹੈ ਜੀ।
ਬਾਕੀ ਵੀਰ ਕੋਈ ਫੋਨ ਲਾਵੇ ਜ਼ਰੂਰ, ਹੋਰ ਵੀ ਜੇ ਆਪਣੀ ਗੁੰਜਾਇਸ਼ ਹੋ ਹੋ ਸਕੇ ਥੋੜੀ ਬਹੁਤੀ, ਉਹ ਵੀ ਆਪਾਂ ਮਾਣ ਤਾਣ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਨੀ ਵੀ ਕੋਈ ਵੀਰ ਆਪਾਂ ਜੇ ਅੱਸੀ ਹਜ਼ਾਰ ਮੁੱਲ ਪਾਇਆ ਤਾਂ ਆਖੇ ਤੀਹ ਦੀ ਦੇ ਦਿਓ, ਉਹ ਫਿਰ ਗੱਲ ਜੱਚਦੀ ਨੀ ਗੀ, ਹਨਾ।
ਠੀਕ ਹੈ ਜੀ।
ਚਲੋ ਮਾਣ ਤਾਣ ਆਏ ਗਏ ਤਾਂ ਵੀ ਇੱਥੇ ਕਰਾਂਗੇ, ਫੋਨ ਤੇ ਵੀ ਕਰਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਆਪਣੀ ਵੇਸ ਚਾਖ ਕੇ ਤੇ ਆਪਣੀ ਸਮਝਣੇ ਪਸ਼ੂ ਖਰੀਦੋ ਜੀ।